Rabta Punjab ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਗੱਲ ਕਰਾਂਗੇ ਪੰਜਾਬ ਦੀ ਸਿਆਸਤ ਨਾਲ ਸੰਬੰਧਿਤ ਤੇ ਹੋਰਨਾਂ ਮੁੱਦਿਆਂ ਬਾਰੇ। ਮੇਰੇ ਨਾਲ ਨੇ ਸਿਆਸੀ ਵਿਸ਼ਲੇਸ਼ਕ ਉਪਜੀਤ ਸਿੰਘ ਬਰਾੜ, ਇਹਨਾਂ ਨੂੰ ਸਵਾਲਾਂ ਤੇ ਆਪਾਂ ਗੱਲ ਕਰਦੇ ਹਾਂ। ਬਰਾੜ ਸਾਹਿਬ, ਸਵਾਗਤ ਹੈ।
ਖੋਖਰ ਸਾਹਿਬ, ਤੁਹਾਨੂੰ ਤੇ Rabta Punjab ਨੂੰ ਦੇਖਣ ਵਾਲੇ ਸਾਰੇ ਦਰਸ਼ਕਾਂ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਬਰਾੜ ਸਾਹਿਬ, ਪਹਿਲਾ ਸਵਾਲ ਹੈ ਕਿ ਨਵਜੋਤ ਸਿੰਘ ਸਿੱਧੂ ਅੱਜ ਮਿਲ ਕੇ ਗਏ ਨੇ ਪੰਜਾਬ ਕਾਂਗਰਸ ਦੇ ਜੋ ਇੰਚਾਰਜ ਨੇ ਦਵਿੰਦਰ ਯਾਦਵ, ਉਹਨਾਂ ਨੂੰ, ਕਿਉਂਕਿ ਕਾਂਗਰਸ ਦੇ ਵਿੱਚ ਚਰਚਾ ਸੀ ਕਿ ਸਿੱਧੂ ਬਾਗੀ ਹੋ ਕੇ ਚੱਲ ਰਹੇ ਨੇ ਤੇ ਕੁਝ ਜਿਸ ਤਰ੍ਹਾਂ ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਨੇ ਕੁਝ ਦਿਨ ਪਹਿਲਾਂ ਕਿਹਾ ਸੀ ਕਿ ਅਨੁਸ਼ਾਸਨੀ ਕਾਰਵਾਈ ਹੋਣੀ ਚਾਹੀਦੀ ਹੈ, ਕਿ ਸਿੱਧੂ ਨੂੰ ਇਕੱਠੇ ਹੋ ਕੇ ਚੱਲਣਾ ਚਾਹੀਦਾ, ਜਦਕਿ ਸਿੱਧੂ ਵਾਰ-ਵਾਰ ਕਹਿ ਰਹੇ ਨੇ ਕਿ ਮੈਂ ਕਾਂਗਰਸ ਦੇ ਉਲਟ ਜਾ ਨਹੀਂ ਰਿਹਾ, ਕਾਂਗਰਸ ਦੀ ਕਾਮਯਾਬੀ ਲਈ ਮੈਂ ਕੰਮ ਕਰ ਰਿਹਾ। ਤੇ ਨਾਲ ਉਹ ਵਾਰ-ਵਾਰ ਇਹ ਕਹਿ ਰਹੇ ਨੇ ਕਿ ਪੰਜਾਬ ਦਬਿਆ ਹੋਇਆ, ਪੰਜਾਬ ਨੂੰ ਖੜਾ ਕਰਨ ਦੀ ਲੋੜ ਆ ਤੇ ਪੰਜਾਬ ਨੂੰ ਜੋਕਾਂ 'ਚ ਵੰਡੀਆਂ ਹੋਈਆਂ ਨੇ। ਤੋ ਸਿੱਧੂ ਅੱਜ ਜਦੋਂ ਮਿਲ ਕੇ ਗਏ ਨੇ, ਹੌਸਲੇ 'ਚ ਨੇ, ਉਹਨਾਂ ਨੇ ਜੋ ਰੈਲੀਆਂ ਦਾ ਪ੍ਰੋਗਰਾਮ ਰੱਖਿਆ, ਉਹ ਕਹਿੰਦੇ ਮੈਂ ਕਰਨੀਆਂ ਕਰਨੀਆਂ ਨੇ ਰੈਲੀਆਂ, ਮੈਨੂੰ ਕੋਈ ਰੋਕ ਨਹੀਂ ਸਕੇਗਾ। ਸੋ ਇਹਦੇ ਅਰਥ ਇਹ ਬਣਦੇ ਨੇ ਕਿ ਸਿੱਧੂ ਜਾਂ ਤਾਂ ਫਿਰ ਵੱਖਰੀ ਪਾਰਟੀ ਬਣਾਏਗਾ ਜੇਕਰ ਕਾਂਗਰਸ ਕੋਈ ਨੋਟਿਸ ਲੈਂਦੀ ਆ, ਜਾਂ ਫਿਰ ਕਾਂਗਰਸ ਹਾਈ ਕਮਾਂਡ ਨੇ ਸਿੱਧੂ ਨੂੰ ਕੋਈ ਇਸ਼ਾਰਾ ਕੀਤਾ ਹੋਇਆ ਹੈ ਕਿ ਸਿੱਧੂ ਸਾਹਿਬ ਸ਼ਕਤੀ ਪ੍ਰਦਰਸ਼ਨ ਕਰਕੇ ਦਿਖਾਓ, ਵੇਖਾਂਗੇ ਲੋਕ ਤੁਹਾਡੇ ਨਾਲ ਕਿੰਨੇ ਕੁ ਨੇ, ਉਦੋਂ ਬਾਅਦ ਦੇਖਾਂਗੇ ਤੁਹਾਡਾ ਕੀ ਕਰਨਾ ਹੈ। ਸੋ ਸਿੱਧੂ ਦਾ ਸਿਆਸੀ ਭਵਿੱਖ ਤੇ ਸਵਾਲੀਆ ਨਿਸ਼ਾਨ ਲੱਗਿਆ ਹੋਇਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਖੋਖਰ ਸਾਹਿਬ, ਜਿਸ ਹਿਸਾਬ ਦੇ ਨਾਲ ਨਵਜੋਤ ਸਿੰਘ ਸਿੱਧੂ ਪੰਜਾਬ 'ਚ ਵਿਚਰ ਰਹੇ ਹਨ ਅਤੇ ਜਿਹਦੇ ਹਿਸਾਬ ਦੇ ਨਾਲ ਉਹ ਬਿਲਕੁਲ ਪੱਤਰਕਾਰਾਂ ਦੇ ਨਾਲ ਗੱਲ ਕਰ ਰਹੇ ਹਨ, ਔਰ ਜਿਵੇਂ ਅੱਜ ਉਹ ਦਵਿੰਦਰ ਯਾਦਵ ਨੂੰ ਜਿਹੜੇ ਪੰਜਾਬ ਦੇ ਜਿਹੜੇ ਇਹਨਾਂ ਦੇ ਇੰਚਾਰਜ ਉਹਨਾਂ ਨੂੰ ਮਿਲ ਕੇ ਗਏ ਆ, ਉਹਨਾਂ ਦੀ ਬਾਡੀ ਲੈਂਗੁਏਜ ਮਿਲਣ ਤੋਂ ਪਹਿਲਾਂ ਤੇ ਬਾਅਦ ਦੇ ਵਿੱਚ ਤੇ ਬਾਅਦ 'ਚ ਕੀਤੀ ਹੋਈ ਗੱਲਬਾਤ ਪ੍ਰੈਸ ਵਾਲਿਆਂ ਨਾਲ, ਉਹ ਬਿਲਕੁਲ ਸਪਸ਼ਟ ਆ ਵੀ ਉਹਨਾਂ ਨੂੰ ਹਾਈ ਕਮਾਂਡ ਦਾ ਥਾਪੜਾ ਹੈ।
ਹੂੰ
ਔਰ ਉਹ ਬਹੁਤ ਹੀ ਤੇ ਉਹ ਇਸ ਗੱਲ ਤੋਂ ਖੁਸ਼ ਆ ਵੀ ਉਹ ਉਹ ਜਿਵੇਂ ਉਹਨਾਂ ਨੇ ਕਿਹਾ ਉਹਦੇ ਵੱਲ ਉਹ ਸਫਲ ਹੁੰਦੇ ਜਾ ਰਹੇ ਆ। ਔਰ ਇੱਕ ਇਸ ਦੇ ਨਾਲ ਜਿਹੜਾ ਤੁਸੀਂ ਪਹਿਲਾਂ ਆਪਾਂ ਟਵੀਟ ਦੀ ਵੀ ਗੱਲ ਕਰਦੇ ਆ, ਜਿਹੜੇ ਜਿਵੇਂ ਉਹਨਾਂ ਨੇ ਟਵੀਟ ਕਿਹਾ ਵੀ ਕੋਡੀ ਕੋਡੀ ਪਰ ਵਿਕੇ ਹੋਏ ਲੋਕ, ਸਮਝੌਤਾ ਕਰਕੇ ਘੁਟਨੋਂ ਪਰ ਟਿਕੇ ਹੋਏ ਲੋਕ, ਬਰਗਦ ਕੀ ਬਾਤ ਕਰਤੇ ਹੈਂ ਗਮਲੇ ਮੇ ਉਗੇ ਹੋਏ ਲੋਕ। ਇਹ ਟਵੀਟ ਤੋਂ ਦੇਖੋ ਨਾਲੇ ਤਾਂ ਉਹ ਵੱਡੀ ਚੋਟ ਕਰ ਗਏ ਸਾਰਿਆਂ ਤੇ ਕਰ ਗਏ ਜਿਹੜੇ ਉਹਨਾਂ ਦੀ ਸ਼ਿਕਾਇਤਾਂ ਕਰਦੇ ਆ, ਔਰ ਆਪਣੇ ਆਪ ਨੂੰ ਦੱਸ ਕੇ ਵੀ ਮੈਂ ਬਰਗਦ ਦੇ ਉਸ ਦਰਖਤ ਦੇ ਬਰਾਬਰ ਆ ਜਿਹਦੀਆਂ ਜੜ੍ਹਾਂ ਬਹੁਤ ਫੈਲੀਆਂ ਹੁੰਦੀਆਂ, ਤੇ ਤੁਸੀਂ ਗਮਲੇ ਵਾਲੀ ਸਿਆਸਤ ਕਰ ਰਹੇ, ਗਮਲਿਆਂ ਦੇ ਛੋਟੇ ਬੂਟਿਆਂ ਵਾਲੀ।
ਹੂੰ
ਤੇ ਉਹਦਾ ਮਤਲਬ ਬੜਾ ਕਲੀਅਰ ਆ ਉਹਨਾਂ ਦਾ ਵੀ ਉਹ ਬਰਗਦ ਆ, ਕਿਉਂਕਿ ਹਾਈ ਕਮਾਂਡ ਉਹਨਾਂ ਦੇ ਪਿੱਛੇ ਆ। ਤੁਸੀਂ ਦੇਖੋ ਨਾ, ਜਦੋਂ ਸਾਰੇ ਪੰਜਾਬ ਦੇ ਵਿੱਚ ਕਾਂਗਰਸੀ ਜਿੰਨੇ ਵੀ ਹੈਗੇ ਆ, ਚਾਹੇ ਵੜਿੰਗਾ, ਚਾਹੇ ਬਾਜਵਾ ਸਾਹਿਬ, ਚਾਹੇ ਹੋਰ ਆ ਰੰਧਾਵਾ ਸਾਹਿਬ, ਜਿੰਨੇ ਵੀ, ਇਹ ਹਮੇਸ਼ਾ ਕਹਿੰਦੇ ਰਹੇ ਵੀ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਲੜਾਂਗੇ, ਵੀ ਅਸੀਂ ਵੱਖਰੇ ਤੌਰ ਤੇ ਲੜਾਂਗੇ। ਜਦੋਂ ਕਿ ਇੰਡੀਆ ਗੱਠਜੋੜ ਦੇ ਵਿੱਚ ਆਪ ਵਾਲਿਆਂ ਦੀ ਤੇ ਕਾਂਗਰਸ ਵਾਲਿਆਂ ਦੀ ਤੇ ਹੋਰ ਸਾਰੀਆਂ ਭਾਰਤ ਦੀਆਂ ਪਾਰਟੀਆਂ ਦੀ ਲਗਾਤਾਰ ਮੀਟਿੰਗਾਂ ਹੋ ਰਹੀਆਂ ਸੀਗੀਆਂ, ਤੇ ਉਹ ਪਤਾ ਹੀ ਸੀਗਾ ਵੀ ਉਹ ਮੀਟਿੰਗਾਂ ਜਿਹੜੀਆਂ ਹੋ ਰਹੀਆਂ ਉਹ ਇਲੈਕਸ਼ਨ ਜਿਹੜੀ ਸਟ੍ਰੈਟਜੀ ਬਣਾਉਣ ਲਈ ਸੀਟਾਂ ਦੀ ਐਡਜਸਟਮੈਂਟ ਬਾਰੇ ਹੋਣੀਆਂ ਉਹ।
ਤੇ ਪਰ ਇਹਨਾਂ ਦਾ ਸਟੈਂਡ ਉਹੀ ਸੀਗਾ ਜਿਹੜਾ ਹਾਈ ਕਮਾਂਡ ਦਾ ਸੀਗਾ। ਹਾਈ ਕਮਾਂਡ ਦੇ ਕੋਲ ਜਦ ਮਿਲ ਕੇ ਆਏ, ਆਪਣੇ ਵਿਚਾਰ ਦੱਸ ਕੇ ਆਏ, ਇਹਨਾਂ ਨੇ ਬਾਹਰ ਨਿਕਲ ਕੇ ਇਹਨਾਂ ਨੇ ਕਿਹਾ ਵੀ ਹਾਈ ਕਮਾਂਡ ਦੇ ਅਨੁਸਾਰ ਚੱਲਣਾ ਚਾਹੀਦਾ, ਮਿਲ ਕੇ ਇਲੈਕਸ਼ਨ ਲੜਨੀ ਚਾਹੀਦੀ ਆ, ਡਿਸਾਈਡ ਹਾਈ ਕਮਾਂਡ ਨੇ ਕਰਨਾ, ਵੀ ਜਿਵੇਂ ਉਹ ਕਹਿਣਗੇ ਵੀ ਆਪ ਦੇ ਨਾਲ ਇੱਦਾਂ ਤੇ ਇੱਦਾਂ ਉੱਦਾਂ ਹੀ ਹੋਊਗਾ। ਔਰ ਇਹਨਾਂ ਨੇ ਬਿਲਕੁਲ ਵੀ ਸਪਸ਼ਟ ਕਹਿਤਾ ਸੀਗਾ ਵੀ ਮਿਲ ਕੇ ਚੱਲਣਾ ਚਾਹੀਦਾ, ਇਹਨਾਂ ਨੇ ਉੱਥੇ ਹੀ ਕਹਿਤਾ ਸੀਗਾ। ਔਰ ਇਹਨਾਂ ਦੀ ਇੱਕ ਗੱਲ ਹੋਰ ਵੀ ਜੇ ਤੁਸੀਂ ਦੇਖੋ ਨਾ, ਇਹਨਾਂ ਨੇ ਕਦੇ ਨਹੀਂ ਕਿਹਾ ਵੀ ਮੈਂ ਕਾਂਗਰਸ ਦੇ ਵਿਰੁੱਧ ਕੰਮ ਕਰ ਰਿਹਾ। ਹਮੇਸ਼ਾ ਇਹ ਕਹਿੰਦੇ ਆ ਵੀ ਮੈਂ ਗਾਂਧੀ ਪਰਿਵਾਰ ਦਾ ਵਫਾਦਾਰ ਹਾਂ, ਰਾਹੁਲ ਗਾਂਧੀ ਜੀ, ਪ੍ਰਿਯੰਕਾ ਗਾਂਧੀ ਦੀ ਮੈਂ ਬਹੁਤ ਇੱਜ਼ਤ ਕਰਦਾ, ਮੈਂ ਉਹਨਾਂ ਦਾ ਜ਼ਿੰਦਗੀ ਭਰ ਅਹਿਸਾਨ ਨਹੀਂ ਭੁਲਾ ਸਕਦਾ, ਕਿਉਂਕਿ ਤੁਹਾਡੇ ਯਾਦ ਹੋਊਗਾ ਸੁਪਰੀਮ ਕੋਰਟ ਦੇ ਵਿੱਚ ਜਦੋਂ ਕੇਸ ਚੱਲ ਰਿਹਾ ਸੀਗਾ, ਅਕਾਲੀ ਦਲ ਵੀ ਇਹਨਾਂ ਦੀ ਵਿਰੋਧਤਾ ਕਰ ਰਿਹਾ ਸੀਗਾ, ਪੰਜਾਬ ਸਰਕਾਰ ਵੀ ਇੱਕ ਤਰੀਕੇ ਨਾਲ ਵਿਰੋਧਤਾ ਕਰ ਰਹੀ ਸੀਗੀ, ਤਾਂ ਉਸ ਕੇਸ ਦੇ ਵਿੱਚ ਰਾਹੁਲ ਗਾਂਧੀ ਇਹਨਾਂ ਦੀ ਪਿੱਠ ਤੇ ਆਏ ਸੀਗੇ ਤੇ ਪਿੱਠ ਤੇ ਆਏ ਸੀਗੇ ਤੇ ਉਹਦੇ ਵਿੱਚੋਂ ਜਦੋਂ ਇਹ ਨਿਕਲ ਗਏ ਸੀਗੇ ਤੇ ਉਹ ਉਹ ਵੱਖਰੀ ਗੱਲ ਆ ਵੀ ਦੁਬਾਰਾ ਫਿਰ ਉਹ ਜਿਹੜਾ ਰਿਵਿਊ ਹੋਇਆ ਕਿ ਕਿਵੇਂ ਹੋਇਆ ਟੈਲੀਵਿਜ਼ਨ ਤੇ ਇੰਟਰਵਿਊ ਤੋਂ, ਉਹਦਾ ਉਹ ਵੱਖਰਾ ਇਸ਼ੂ ਆ। ਪਰ ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਸਟੇਟਮੈਂਟ ਆ ਉਹ ਤੇ ਅੱਜ ਵੀ ਖੜੇ ਆ। ਔਰ ਇਹ ਜਿਹੜੇ ਜੇ ਇੱਕ ਮਤਲਬ ਜਿਵੇਂ ਇਹ ਚੱਲ ਰਿਹਾ ਪੰਜਾਬ ਦੇ ਵਿੱਚ ਰੈਲੀਆਂ ਕਰ ਰਹੇ ਆ, ਇਹ ਹਾਈ ਕਮਾਂਡ ਵੀ ਵੱਲੋਂ ਇਸ਼ਾਰਾ ਬਿਲਕੁਲ ਸਪਸ਼ਟ ਲੱਗਦਾ ਹੈ। ਉਹ ਦੇਖਣਾ ਚਾਹੁੰਦੀ ਆ ਵੀ ਇਸ ਸਮੇਂ ਜਿਹੜੀ ਕਾਂਗਰਸ ਦੀ ਜਿਹੜੀ ਪੋਜੀਸ਼ਨ ਚੱਲ ਰਹੀ ਆ ਪੰਜਾਬ ਦੇ ਵਿੱਚ, ਵੀ ਉਹਨੂੰ ਕਿਹੜਾ ਤਕੜਾ ਲੀਡਰ ਅਗਵਾਈ ਦੇ ਸਕਦਾ, ਵੀ ਕਿਹੜਾ ਸਾਨੂੰ ਜ਼ਿਆਦਾ ਬੈਨੀਫਿਟ ਦੇ ਸਕਦਾ। ਇਸ ਤਰ੍ਹਾਂ ਇਹ ਮੈਨੂੰ ਐਂ ਲੱਗਦਾ ਵੀ ਉਹ ਇੱਕ ਤਰੀਕੇ ਨਾਲ ਇਹਨਾਂ ਲਈ ਇੱਕ ਟੈਸਟ ਪਿੰਨ ਟੈਸਟ ਜਿਹੜਾ ਉਹਨਾਂ ਨੇ ਕਰਤਾ ਤੇ ਉਹਦਾ ਇਸ਼ਾਰੇ ਤੇ ਉਹ ਕਰ ਰਹੇ ਆ। ਇਸੇ ਕਰਕੇ ਅੱਜ ਮਿਲਣ ਤੋਂ ਬਾਅਦ ਵੀ ਖੁਸ਼ ਹਾਂ ਔਰ ਉਹ ਕਹਿੰਦੇ ਆ ਵੀ ਉਹ ਗੱਲ ਵੀ ਮੇਰਾ ਰਾਬਤਾ ਸ਼ੁਰੂ ਹੋ ਗਿਆ, ਕੋਈ ਗੱਲ ਨਹੀਂ ਯਾਰ, ਮੈਂ ਰੈਲੀਆਂ ਕਰਦਾ ਰਹੂੰਗਾ। ਇਹ ਗੱਲ ਉਹਨਾਂ ਨੇ ਗੱਲ ਕਹਿਣੀ, ਇਹ ਤੋਂ ਬੜਾ ਸਪਸ਼ਟ ਸੰਦੇਸ਼ ਉਹਨਾਂ।
ਬਿਲਕੁਲ ਜੇ ਆਪਾਂ ਜੇ ਪੰਜਾਬ ਕਾਂਗਰਸ ਦੇ ਇਤਿਹਾਸ ਤੇ ਨਜ਼ਰ ਮਾਰੀਏ, ਜਦੋਂ ਕੈਪਟਨ ਅਮਰਿੰਦਰ ਸਿੰਘ ਦੁਬਾਰੇ ਮੁੱਖ ਮੰਤਰੀ ਬਣੇ ਨੇ, ਉਦੋਂ ਪਹਿਲਾਂ ਉਹ ਪ੍ਰਧਾਨ ਨਹੀਂ ਸੀਗੇ। ਉਹ ਕੈਪਟਨ ਅਮਰਿੰਦਰ ਸਿੰਘ ਬਾਜਵੇ ਖਿਲਾਫ ਕਾਫੀ ਬਿਆਨ ਦਿੰਦੇ ਸੀ ਕਿ ਕਾਂਗਰਸ ਦਾ ਭੱਠਾ ਬਿਠਾਤਾ, ਕਾਂਗਰਸ ਖੁੱਡੇ ਲਾਈਨ ਲਾਤੀ, ਇਹ ਲੋਕਲ ਲੀਡਰ ਹੈ। ਉਹ ਇਸ਼ਾਰਾ ਸੀਗਾ ਕੈਪਟਨ ਅਮਰਿੰਦਰ ਨੂੰ, ਜਾਂ ਇਹ ਕਹਿ ਸਕਦੇ ਹਾਂ ਕਿ ਕੈਪਟਨ ਬਾਰੇ ਕੋਈ ਸਰਵੇ ਕਰਾਇਆ ਹੋਣਾ, ਇਹ ਲੱਗਿਆ ਹੋਣਾ ਕਿ ਕੈਪਟਨ ਨਾਲ ਲੋਕ ਜ਼ਿਆਦਾ ਜੁੜ ਸਕਦੇ ਨੇ। ਉਦੋਂ ਵੇਖਿਆ ਹੋਣਾ ਕਿ ਤੇ ਮੁੱਖ ਮੰਤਰੀ ਵੀ ਬਣ ਗਏ ਕੈਪਟਨ ਅਮਰਿੰਦਰ ਸਿੰਘ। ਸੋ ਵਿਰੋਧੀਆਂ ਖਿਲਾਫ ਕਾਂਗਰਸ ਹੁਣ ਇਸ ਲੈਵਲ ਤੇ ਤਿੱਖੀ ਕਾਰਵਾਈ ਨਹੀਂ ਕਰਦੀ, ਜਿਵੇਂ ਪਹਿਲਾਂ ਵਿਧਾਨ ਸਭਾ ਚੋਣਾਂ ਦੀ ਗੱਲ ਕਰ ਲਓ, ਚਰਨਜੀਤ ਸਿੰਘ ਚੰਨੀ ਨੇ ਜੋ ਸਾਬਕਾ ਮੁੱਖ ਮੰਤਰੀ, ਉਹਨਾਂ ਦੇ ਬ੍ਰਦਰ ਲੜੇ ਮੋਰਿੰਡਾ ਹਲਕੇ, ਮਤਲਬ ਡੇਰਾਬੱਸੀ ਹਲਕੇ ਤੋਂ, ਉਹਨਾਂ ਨੂੰ ਨਹੀਂ ਕੁਛ ਕਿਹਾ। ਰਾਣਾ ਗੁਰਜੀਤ ਨੇ, ਉਹ ਕਾਂਗਰਸ ਦੇ ਉਮੀਦਵਾਰ ਸੀ, ਉਹਨਾਂ ਦੇ ਬੇਟੇ ਆਜ਼ਾਦ ਉਮੀਦਵਾਰ ਸੀ, ਜਦਕਿ ਰਾਣਾ ਗੁਰਜੀਤ ਆਪਣੇ ਬੇਟੇ ਦੇ ਪੱਖ 'ਚ ਕਾਂਗਰਸ ਵਾਲਿਆਂ ਦੇ ਵਿਰੋਧ ਦੇ ਵਿੱਚ ਉੱਥੇ ਰੈਲੀਆਂ ਵੀ ਕਰਕੇ ਆਏ। ਸੋ ਹੁਣ ਸਿੱਧੂ ਜਦੋਂ ਲੱਗਿਆ ਹੋਇਆ, ਇਹ ਵੀ ਇੱਕ ਨਵੀਂ ਗੱਲ ਆ ਕਿ ਸਿੱਧੂ ਦਾ ਤਿੱਖੇ ਰੂਪ 'ਚ ਵਿਰੋਧ ਨਹੀਂ ਹੋ ਰਿਹਾ। ਸਿੱਧੂ ਦਾ ਇੰਨਾ ਕੁ ਵਿਰੋਧ ਹੋ ਰਿਹਾ ਕਿ ਜਿਹੜਾ ਵੀ ਕੋਈ ਅਨੁਸ਼ਾਸਨ ਭੰਗ ਕਰੇਗਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ। ਸਿੱਧੂ ਦਾ ਨਾਂ ਲੈ ਕੇ ਸਿੱਧੇ ਤੌਰ ਤੇ ਹੁਣ ਵਾਲੇ ਜਿਹੜੇ ਪੰਜਾਬ ਦੇ ਕਾਂਗਰਸੀ ਆਗੂ ਨੇ ਬਿਆਨ ਨਹੀਂ ਦੇ ਰਹੇ। ਇਹ ਤੋਂ ਲੱਗਦਾ ਕਿ ਸਿੱਧੂ ਸਿਆਸਤ ਦੇ ਵਿੱਚ ਕੋਈ ਵੱਡਾ ਕਦਮ ਰੱਖਣਗੇ, ਤੇ ਕਿਉਂਕਿ ਜੇ ਪੰਜਾਬ ਦੇ ਵਿੱਚ ਦੇਖੀਏ ਕਿ ਸਿਆਸੀ ਇੱਕ ਖਲਾਅ ਜਿਹਾ ਬਣਿਆ ਹੋਇਆ, ਹੋ ਸਕਦਾ ਝਾੜੂ ਵਾਲਿਆਂ ਦੀ ਸਰਕਾਰ ਤੋਂ ਲੋਕਾਂ ਦਾ ਮੋਹ ਭੰਗ ਹੋ ਜੇ। ਲੋਕ ਸਭਾ ਚੋਣਾਂ ਤੋਂ ਪਹਿਲਾਂ ਇੰਡੀਆ ਗੱਠਜੋੜ ਵੀ ਚਾਹੁੰਦਾ ਕਿ ਮੋਦੀ ਤੋਂ ਖਹਿੜਾ ਛਡਾਇਆ ਜਾਵੇ। ਇੱਕ ਵੱਖਰੀ ਕਿਸਮ ਦਾ ਪੰਜਾਬ ਦਾ ਮਾਹੌਲ ਹੈ। ਅਕਾਲੀ ਦਲ ਤੁਹਾਨੂੰ ਪਤਾ ਹੀ ਹੈ ਕਿ ਹਾਸ਼ੀਏ ਤੇ ਪਹਿਲਾਂ ਹੀ ਧੱਕੇ ਨੇ ਤੇ ਹੋਰ ਧੱਕੇ ਜਾ ਰਹੇ ਨੇ, ਬੀਜੇਪੀ ਦੇ ਪੈਰ ਨਹੀਂ ਲੱਗ ਰਹੇ। ਉਹ ਤੋਂ ਲੱਗਦਾ ਕਿ ਸਿੱਧੂ ਦੇ ਨਾਂ ਤੇ ਇੱਕ ਪਾਰੀ ਦੁਬਾਰੇ ਕਾਂਗਰਸ ਖੇਡ ਸਕਦੀ ਹੈ, ਮੈਨੂੰ ਵੀ ਇਹੀ ਲੱਗਦਾ ਹੈ। ਪਰ ਕੀ ਸਿੱਧੂ ਕੱਲਾ ਰੈਲੀਆਂ ਕਰਕੇ ਕਾਮਯਾਬ ਹੋ ਸਕੇਗਾ? ਇਹਦੇ ਨਾਲ ਇੱਕ ਸਵਾਲ ਇਹ ਆ ਜਾਂਦਾ ਕਿ ਜਿੰਨੇ ਬਾਗੀ ਰਹੇ ਨੇ, ਚਾਹੇ ਜਥੇਦਾਰ ਗੁਰਚਰਨ ਟੌਹੜਾ ਹੋਣ, ਚਾਹੇ ਮਨਪ੍ਰੀਤ ਬਾਦਲ ਨੇ ਵੱਖਰੀ ਪਾਰਟੀ ਬਣਾਈ ਉਹ ਹੋਣ, ਚਾਹੇ ਸੁਖਪਾਲ ਖਹਿਰਾ ਹੋਵੇ, ਚਾਹੇ ਬਲਵੰਤ ਸਿੰਘ ਰਾਮੂਵਾਲੀਆ ਹੋਣ, ਉਹਨਾਂ ਨੇ ਵੀ ਵੱਖਰੀ ਪਾਰਟੀ ਬਣਾਈ ਸੀ। ਇਕੱਠ ਰੈਲੀਆਂ 'ਚ ਵੱਡਾ ਹੋ ਜਾਂਦਾ ਹੈ। ਸੁਪਨੇ ਉਹ ਲੀਡਰ ਰਾਤ ਨੂੰ ਦੇਖਦੇ ਸੀ ਸੀਐਮ ਬਣਦੇ, ਪਰ ਵੋਟਾਂ ਨਿਕਲਦੀਆਂ ਨੇ ਜ਼ੀਰੋ, ਘੱਟ ਨਿਕਲਦੀਆਂ ਨੇ, ਜ਼ਮਾਨਤਾਂ ਜ਼ਬਤ ਹੁੰਦੀਆਂ ਨੇ। ਪੰਜਾਬ ਦਾ ਇਤਿਹਾਸ ਵੱਖਰੀ ਕਿਸਮ ਦਾ, ਇਹਦੇ ਬਾਰੇ ਕੀ ਕਹਿਣਾ ਕਿ ਸਿੱਧੂ ਕਾਮਯਾਬ ਕਿੱਦਾਂ ਹੋ ਸਕਦੇ?
ਦੇਖੋ ਖੋਖਰ ਸਾਹਿਬ, ਤੁਹਾਡੀਆਂ ਸਾਰੀਆਂ ਗੱਲਾਂ 'ਚ ਬੜਾ ਵਜਨ ਆ, ਗੱਲ ਬਿਲਕੁਲ ਸਹੀ ਆ। ਦੇਖੋ, ਕਾਂਗਰਸ ਦਾ ਜਿਹੜਾ ਇਤਿਹਾਸ ਆ ਨਾ, ਇਹ ਹਮੇਸ਼ਾ ਕਿਸੇ ਤਰ੍ਹਾਂ ਜਿਵੇਂ ਆਪਾਂ ਕਹਿ ਦਿੰਦੇ ਆ ਜਿਹੜਾ ਡਰੱਗਸ ਦਾ ਵੀ ਡੋਪ ਟੈਸਟ ਲੈਂਦੀ ਆ, ਇਹਨਾਂ ਦਾ ਜਿਹੜਾ ਟੈਸਟ ਕਰਦੀ ਆ ਵੀ ਕਿਹੜਾ ਲੀਡਰ ਅੱਗੇ ਚੱਲੂਗਾ। ਦੇਖੋ, ਕੈਪਟਨ ਅਮਰਿੰਦਰ ਸਿੰਘ, ਉਹਨਾਂ ਦਾ ਜਦੋਂ ਇਹ ਬਾਜਵਾ ਸਾਹਿਬ ਪ੍ਰਧਾਨ ਸੀਗੇ, ਉਹਨਾਂ ਦੇ ਬਾਰੇ ਬਹੁਤ ਕੁਝ ਬੋਲਦੇ ਸੀਗੇ। ਇਵਨ ਪਟਿਆਲੇ ਦੀ ਰੈਲੀ, ਮੈਂ ਇੱਕ ਵਾਰ ਇਹਨਾਂ ਦੀ ਪਟਿਆਲੇ ਦੀ ਰੈਲੀ ਵੀ ਮੈਂ ਦੇਖੀ ਆ ਇਹਨਾਂ ਦੀ, ਉੱਥੇ ਬਹੁਤ ਜ਼ਿਆਦਾ ਉਹਨਾਂ ਦੇ ਪਰਸਨਲ ਅਟੈਕ ਤੱਕ ਕਰੇ ਸੀਗੇ ਇਹਨਾਂ ਨੇ ਪਟਿਆਲੇ ਦੇ ਵਿੱਚ ਜਾ ਕੇ, ਬਹੁਤ ਬਹੁਤ ਕੁਝ ਬੋਲੇ ਸੀਗੇ। ਇਵਨ ਮਹਾਰਾਣੀ ਪ੍ਰੀਤ ਪਰਨੀਤ ਕੌਰ ਤੇ ਵੀ ਅਟੈਕ ਕਰਦੇ ਸੀਗੇ। ਤੇ ਉਸ ਤੋਂ ਬਾਅਦ ਵੀ ਤੇ ਇੱਕ ਵਾਰ ਇਹ ਵੀ ਰੌਲਾ ਪੈ ਗਿਆ ਸੀਗਾ ਵੀ ਕੈਪਟਨ ਅਮਰਿੰਦਰ ਸਿੰਘ ਆਪਣੀ ਨਵੀਂ ਪਾਰਟੀ ਬਣਾ ਰਹੇ ਆ, ਉਹ ਉਹ ਵੀ ਰੈਲੀਆਂ ਕਰ ਰਹੇ ਸੀਗੇ। ਫਿਰ ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਨੇ ਰਾਹੁਲ ਗਾਂਧੀ ਬਾਰੇ ਵੀ ਆਪਣਾ ਇੱਕ ਵਾਰ ਸਰੇਆਮ ਸਟੇਟਮੈਂਟ ਦਿੱਤੀ ਸੀਗੀ ਵੀ ਰਾਹੁਲ ਗਾਂਧੀ ਉਸ ਉਹਦਾ ਨਾ ਕੱਦ ਬੁੱਤ ਨਹੀਂ ਹੈਗਾ ਜੇ ਕਾਂਗਰਸ ਨੂੰ ਸੰਭਾਲਣ ਦਾ, ਸੋਨੀਆ ਗਾਂਧੀ ਹੀ ਕਾਂਗਰਸ ਨੂੰ ਸੰਭਾਲਣ ਦੇ ਯੋਗ ਆ। ਪਰ ਇੰਨਾ ਕੁਝ ਹੋਣ ਦੇ ਬਾਵਜੂਦ ਵੀ
ਚੂਬੜਾ ਕਹਿ ਬਲੂੰਗੜਾ ਬਲੂੰਗੜਾ ਸ਼ਬਦ ਵਰਤਿਆ ਸੀ ਮੇਰੇ ਖਿਆਲ,
ਤੇ ਇੰਨਾ ਕੁਝ,
ਬਲੂੰਗੜਾ ਸ਼ਬਦ ਵਰਤਿਆ ਸੀ।
ਹਾਂਜੀ ਹਾਂਜੀ ਬਲੂੰਗੜਾ ਸ਼ਬਦ ਵਰਤਿਆ ਸੀਗਾ, ਸਹੀ ਕਹਿ ਰਿਹਾ ਸੀ। ਇੰਨਾ ਕੁਝ ਹੋਣ ਦੇ ਬਾਵਜੂਦ ਵੀ, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਤੇ ਇਹਨਾਂ ਸਾਰੇ ਕਾਂਗਰਸੀਆਂ ਦੀ ਜਿਹੜੇ ਹੁਣ ਇਹ ਪਹਿਲਾਂ ਵੀ ਸੀਗੇ, ਇਹਨਾਂ ਸਾਰਿਆਂ ਦੀ ਵਿਰੋਧਤਾ ਦੇ ਬਾਵਜੂਦ ਵੀ ਕੈਪਟਨ ਅਮਰਿੰਦਰ ਸਿੰਘ ਦੁਬਾਰਾ ਮੁੱਖ ਮੰਤਰੀ ਵੀ ਬਣੇ ਪੰਜਾਬ ਦੇ, ਪ੍ਰਧਾਨਗੀ ਵੀ ਲਈ ਉਹਨਾਂ, ਸਾਰਾ ਕੁਝ ਕਰਿਆ। ਤੇ ਉਹ ਕਹਿਣ ਦਾ ਭਾਵ ਇਹ ਕਾਂਗਰਸ ਦੀ ਸਿਆਸਤ ਪੁਰਾਣੀ ਚੱਲੀ ਆ ਰਹੀ ਆ। ਤੇ ਹੁਣ ਵੀ ਕਿਉਂਕਿ ਅਜੇ ਜਿਸ ਹਿਸਾਬ ਦੇ ਨਾਲ ਕਾਂਗਰਸ ਦਾ ਸੰਗਠਨ ਆ, ਉਹਨੂੰ ਬਗੈਰ ਉਹਨੂੰ ਮਤਲਬ ਉਹਨੂੰ ਨਾਲ ਉਹਨਾਂ ਦਾ ਸਹਿਯੋਗ ਲਏ ਬਗੈਰ ਨਵਜੋਤ ਸਿੰਘ ਸਿੱਧੂ, ਜਿਵੇਂ ਦਿੱਲੀ ਦੇ ਵਿੱਚ ਜਦੋਂ ਇਹ ਜਾ ਕੇ ਗੱਲਬਾਤ ਹੋ ਰਹੀ ਸੀਗੀ ਵੀ ਪੰਜਾਬ ਵਾਲੇ ਕਾਂਗਰਸੀ ਕੀ ਚਾਹੁੰਦੇ ਆ, ਤਾਂ ਇਹ ਵੀ ਜਾ ਕੇ ਆਏ ਸੀ। ਤਾਂ ਉਹ ਤੋਂ ਬਾਅਦ ਜਿਵੇਂ ਇਹ ਇਹਨਾਂ ਨੇ ਰੈਲੀਆਂ ਦਾ ਦੌਰ ਸ਼ੁਰੂ ਕਰਿਆ, ਇਹਦਾ ਮਤਲਬ ਆ ਇਹਨਾਂ ਨੂੰ ਇਸ਼ਾਰਾ ਜਦੇ ਹੋ ਗਿਆ ਵੀ ਤੁਸੀਂ ਆਪਣਾ ਕੁਝ ਕਰਕੇ ਦਿਖਾਓ ਵੀ ਤਾਂ ਜੋ ਪਤਾ ਲੱਗੇ, ਫਰਕ ਲੱਗੇ ਪਤਾ। ਹੁਣ ਇਹ ਫਰਕ ਦੱਸਣ ਦੇ ਲਈ ਆਪਣੇ ਆਪ ਇਹਨਾਂ ਤੋਂ ਬਗੈਰ ਪੁੱਛ, ਬਗੈਰ ਸਹਿਯੋਗ ਤੇ, ਹਾਲਾਂਕਿ ਲਗਾਤਾਰ ਕਹਿ ਰਹੇ ਆ ਅਨੁਸ਼ਾਸਨ ਭੰਗ ਕਰ ਰਹੇ ਆ, ਅਨੁਸ਼ਾਸਨ ਭੰਗ ਕਰ ਰਹੇ ਆ, ਪਰ ਉਹ ਆਪਣਾ ਕਰੀ ਜਾ ਰਹੇ ਆ। ਤੇ ਦੂਜੇ ਪਾਸੇ ਅੱਜ ਦੀ ਮੀਟਿੰਗ ਤਾਂ ਸਪਸ਼ਟ ਕਰਦੀ ਹੈ ਵੀ ਅਨੁਸ਼ਾਸਨ ਵਾਲੀ ਗੱਲ ਨਹੀਂ, ਤੇ ਉਹਨਾਂ ਨੂੰ ਬਿਲਕੁਲ ਥਾਪੜਾ ਹੈਗਾ। ਤੇ ਦੂਜੀ ਗੱਲ ਇਹ ਵੀ ਹੈਗੀ ਆ, ਤੇ ਉਸ ਤੋਂ ਬਾਅਦ ਮੁਹੰਮਦ ਸਦੀਕ ਜਿਹੜੇ ਕਿ ਇਹਨਾਂ ਦੇ ਐਮਪੀ ਵੀ ਆ, ਉਹਨਾਂ ਦਾ ਉਹਨਾਂ ਦਾ ਬਿਆਨ, ਫਿਰ ਸ਼ਮਸ਼ੇਰ ਸਿੰਘ ਦੁੱਲੋਂ ਜਿਹੜੇ ਰਾਜ ਸਭਾ ਦਾ ਮੈਂਬਰ ਰਹੇ ਆ, ਕਾਂਗਰਸ ਦਾ ਪ੍ਰਧਾਨ ਵੀ ਰਹੇ ਆ, ਵੱਡੇ ਸਿਰ ਕੱਢ ਨੇਤਾ, ਉਹਨਾਂ ਨੇ ਵੀ ਕਿਹਾ ਵੀ ਕੋਈ ਇਹਨਾਂ ਦਾ ਇਹਨਾਂ ਨੇ ਕੋਈ ਉਹ ਅਨੁਸ਼ਾਸਨ ਭੰਗ ਨਹੀਂ ਕਰਿਆ। ਇਹ ਤੋਂ ਬਿਲਕੁਲ ਇਹ ਸਪਸ਼ਟ ਲੱਗਦਾ ਹੈ ਵੀ ਇਹ ਜਿਹੜੇ ਉੱਪਰਲਾ ਜਿਹੜੇ ਕਮਾਂਡ ਆ ਉਹ ਸਿੱਧੂ ਦੇ ਬਿਲਕੁਲ ਹੱਕ 'ਚ ਆ। ਉਹਨਾਂ ਨੂੰ ਸਾਰਾ ਪਤਾ ਹੈ ਵੀ ਇੱਥੇ ਕਿਹੜਾ, ਜਿਵੇਂ ਉਹ ਗੱਲ ਅੱਜ ਦੇਖੋ ਗਮਲੇ ਵਾਲੀ ਤੇ ਉਹ ਬਰਗਦ ਵਾਲੀ ਵੀ ਗੱਲ ਕਹਿ ਕੇ ਉਈਓ ਨਹੀਂ ਐਡੀ ਵੱਡੀ ਗੱਲ ਕਰਦਾ ਬੰਦਾ ਜਦੋਂ ਸਾਰੀ ਪਾਰਟੀ ਪਿੱਛੇ ਪਈ ਹੋਵੇ। ਤੇ ਦੂਜੀ ਗੱਲ ਉਹਨਾਂ ਨੇ ਕਿਹਾ ਵੀ ਮੈਂ ਕੋਈ ਅਨੁਸ਼ਾਸਨ ਤੋੜਿਆ ਹੀ ਨਹੀਂ, ਮੈਂ ਕਦੇ ਅਨੁਸ਼ਾਸਨ ਵੀ ਇਹਨਾਂ ਨੇ ਅਨੁਸ਼ਾ ਇਹਨਾਂ ਨੇ ਬਗੈਰ ਮਤਲਬ ਦੇ ਕੁਝ ਕਾਂਗਰਸੀ ਲੀਡਰਾਂ ਨੂੰ ਕੱਢਿਆ ਕਾਹਦੇ ਲਈ, ਜਦ ਮੈਂ ਪ੍ਰਧਾਨ ਤਾਂ ਮੈਂ ਤਾਂ ਕਿਸੇ ਨੂੰ ਕੱਢਿਆ ਹੀ ਨਹੀਂ ਹੈਗਾ, ਤੇ ਮੈਂ ਤਾਂ ਕਾਂਗਰਸ ਦੇ ਹਿੱਤ ਦੀ ਗੱਲ ਕਰ ਰਿਹਾ ਤੇ ਮੈਂ ਤਾਂ ਲੋਕਾਂ ਨੂੰ ਜੋੜ ਰਿਹਾ, ਦੱਸੋ ਅਨੁਸ਼ਾਸਨ ਕਿਤੇ, ਮੈਂ ਪੰਜਾਬ ਦੀ ਗੱਲ ਕਰ ਰਿਹਾ, ਉਹ ਕਰ ਰਿਹਾ। ਤੇ ਅਜੇ ਤੱਕ ਪਾਰਟੀ ਵਾਲੀ ਗੱਲ ਤਾਂ ਕੋਈ ਲੱਗਦੀ ਨਹੀਂ ਹੈਗੀ ਨਵੀਂ ਪਾਰਟੀ ਵਾਲੀ, ਮੈਨੂੰ ਇਹ ਲੱਗਦਾ ਵੀ ਉਹ ਵੀ ਉਹ
ਬਰਾੜ ਸਾਹਿਬ, ਇਹ 'ਚ ਇੱਕ ਹੋਰ ਮੈਂ ਕਰਦਾ, ਰਾਤੀ ਮੇਰੀ ਕਿਸੇ ਸੀਨੀਅਰ ਕਾਂਗਰਸੀ ਆਗੂ ਨਾਲ ਗੱਲ ਹੋਈ, ਉਹਨਾਂ ਨਾਲ ਇਹ ਜੋ ਚਰਚਾ ਹੋਈ ਸਿੱਧੂ ਬਾਰੇ, ਉਹ ਕਹਿੰਦੇ ਵੀ ਸਿੱਧੂ ਤਾਂ ਮਨ ਬਣਾ ਚੁੱਕੇ ਨੇ, ਆਪਣੀ ਵੱਖਰੀ ਪਾਰਟੀ ਹੀ ਬਣਾਉਣਗੇ। ਪਰ ਮੈਂ ਇਹ ਕਿਹਾ ਕਿ ਫਿਰ ਕਾਂਗਰਸ ਹਾਈ ਕਮਾਂਡ ਐਕਸ਼ਨ ਕਿਉਂ ਨਹੀਂ ਲੈ ਰਹੀ? ਉਹ ਕਹਿੰਦੇ ਮੈਨੂੰ ਜੋ ਪਤਾ ਲੱਗਿਆ ਕਿ ਪ੍ਰਿਯੰਕਾ ਗਾਂਧੀ ਤੇ ਰਾਹੁਲ ਗਾਂਧੀ ਨੇ ਕਿਹਾ ਆਪਣੇ ਵੀ ਜਿਹੜੇ ਜਿਹੜੇ ਵਾਚ ਕਰਦੇ ਨੇ ਪੰਜਾਬ ਕਾਂਗਰਸ ਨੂੰ ਕਿ ਅਜੇ ਸਿੱਧੂ ਤੇ ਐਕਸ਼ਨ ਨਹੀਂ ਲੈਣਾ। ਉਹਦੇ ਵੀ ਇਹੀ ਮੈਨੂੰ ਲੱਗਿਆ ਕਿ ਜੋ ਉਹ ਡਿਲੇ ਕਰ ਰਹੇ ਨੇ, ਕੋਈ ਨਾ ਕੋਈ ਗੱਲਬਾਤ ਅੰਦਰ ਖਾਤੇ ਕੋਈ ਗੁਪਤ ਸਮਝੌਤਾ ਹੋਇਆ ਲੱਗਦਾ ਰਾਹੁਲ ਗਾਂਧੀ ਤੇ ਨਵਜੋਤ ਸਿੱਧੂ ਦਾ, ਮੈਨੂੰ ਇਹ ਲੱਗਦਾ। ਤੇ ਉਹ ਗੁਪਤ ਸਮਝੌਤਾ ਕੀ ਰੰਗ ਲਿਆਏਗਾ ਉਹ ਹੁਣ ਆਉਣ ਵਾਲੇ ਸਮੇਂ ਤੋਂ ਪਤਾ ਲੱਗੂ।
ਦੇਖੋ ਇਹ ਤਾਂ ਬਿਲਕੁਲ ਸਹੀ ਆ, ਕਿਉਂਕਿ ਇਹਨਾਂ ਦੀ ਦੋਨਾਂ ਨਾਲ ਹੀ ਨੇੜਤਾ ਹੈ, ਰਾਹੁਲ ਗਾਂਧੀ ਨਾਲ ਵੀ ਆ ਤੇ ਪ੍ਰਿਯੰਕਾ ਗਾਂਧੀ ਨਾਲ ਵੀ ਆ, ਸੋਨੀਆ ਗਾਂਧੀ ਦੇ ਵੀ ਇਹ ਨੇੜੇ ਆ। ਤੋ ਇਹ ਬਿਲਕੁਲ ਇਹ ਸਹੀ ਆ, ਕਿਉਂਕਿ ਜੇਕਰ ਉਹਨਾਂ ਦਾ ਇਸ਼ਾਰਾ ਹੁੰਦਾ, ਜਿਵੇਂ ਉਹਨਾਂ ਦਾ ਅਹਿਸਾਨ ਮੰਨਦੇ ਆ, ਇਹਨਾਂ ਨੇ ਕੁਝ ਨਹੀਂ ਕਰਨਾ ਸੀਗਾ। ਇਹਦਾ ਮਤਲਬ ਉਹਨਾਂ ਦੇ ਅਨੁਸਾਰ ਅਨੁਸਾਰ ਕਰ ਰਿਹਾ। ਪਾਰਟੀ ਵਾਲੀ ਗੱਲ ਤਾਂ ਇਹਨਾਂ ਨੂੰ ਵੀ ਪਤਾ ਹੈ ਵੀ ਪਹਿਲਾਂ ਜਿਹੜੀਆਂ ਪਾਰਟੀਆਂ ਬਣੀਆਂ ਉਹ ਕਿਵੇਂ ਆ, ਕਿਉਂਕਿ ਇਹਨਾਂ ਦੇ ਨਾਲ ਕੋਈ ਹੋਰ ਇਹਨਾਂ ਦੇ ਮੁਕਾਬਲੇ ਦਾ ਕੋਈ ਲੀਡਰ, ਆਮ ਲੋਕ ਤੁਰੇ ਹੋਏ ਆ, ਆਮ ਜਿਹੜੇ ਯੂਥ ਕਾਂਗਰਸ ਦੇ ਵਰਕਰ ਆ ਜਾਂ ਇਹਨਾਂ ਦੇ ਜਿਹੜੇ ਨਜ਼ਦੀਕੀ ਆ ਉਹ ਤੁਰੇ ਹੋਏ ਆ। ਹਾਲਾਂਕਿ ਇਹਨਾਂ ਦੇ ਵਿੱਚੋਂ ਕਾਂਗਰਸ ਦੇ ਵਿੱਚੋਂ ਕੋਈ ਵੱਡਾ ਲੀਡਰ ਨਹੀਂ ਤੁਰਿਆ ਵਾ। ਤੇ ਦੂਜੇ ਪਾਸੇ ਜਿਹੜੇ ਹੁਣ ਬਾਗੀਆਨਾ ਰੁਚੀਆਂ ਦੀ ਗੱਲਾਂ ਕਰਦੇ ਆ, ਉਹਨਾਂ 'ਚ ਸਰਦਾਰ ਸੁਖਪਾਲ ਸਿੰਘ ਖਹਿਰਾ ਜਿਵੇਂ ਆਪਣੀ ਪੂਰੇ ਬੇਬਾਕੀ ਨਾਲ ਬੋਲਦੇ ਆ, ਉਹ ਅੰਦਰ ਬੈਠੇ ਆ, ਜਾਂ ਜਿਹੜੇ ਨਵੇਂ ਨੌਜਵਾਨ ਆ ਉਹਨਾਂ ਦਾ ਕਾਂਗਰਸ ਪ੍ਰਤੀ ਕੋਈ ਐਡਾ ਝੁਕਾਅ ਇਹਨਾਂ ਉਹਨਾਂ ਦੀ ਨੀਤੀਆਂ ਪ੍ਰਤੀ ਜਾਂ ਇਹਨਾਂ ਦੀ ਨੀਤੀ ਪ੍ਰਤੀ ਸ਼ਾਇਦ ਉਹਨਾਂ ਦਾ ਨਾ ਝੁਕਾਅ ਹੋਵੇ ਜਿਹੜੇ ਆਮ ਕੰਮ ਕਰ ਰਹੇ ਆ। ਸੋ ਕਹਿਣ ਦਾ ਭਾਵ ਮੈਨੂੰ ਨਹੀਂ ਲੱਗਦਾ ਹੈਗਾ ਵੀ ਇਹ ਪਾਰਟੀ ਬਣਾਉਣਗੇ, ਇਹ ਸਿਰਫ ਇਸ ਮਤਲਬ ਲੋਕਾਂ ਨੂੰ ਨਾਲ ਜੋੜ ਕੇ ਇੱਕ ਆਪਣੀ ਇੱਕ ਵੱਖਰਾ ਇਮੇਜ ਬਣਾ ਕੇ ਹੋ ਸਕਦਾ ਕਾਂਗਰਸ ਇਹਨਾਂ ਦੇ ਸਿਰ ਤੇ ਅੱਗੇ ਸਵਾਰੀ ਕਰੇ, ਜੋ ਮੈਨੂੰ ਲੱਗ ਰਿਹਾ।
ਇਹ ਆਪਾਂ ਜ਼ਿਕਰ ਕਰ ਲਈਏ ਗੱਲ ਦਾ ਕਿ ਜਦੋਂ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਬਣਾਇਆ, ਉਹ ਚੰਨੀ ਦੇ ਚਿੱਤ ਚੇਤੇ ਨਹੀਂ ਸੀ, ਐਂਡ ਤੇ ਆ ਕੇ ਹਾਈ ਕਮਾਂਡ ਦਾ ਫੈਸਲਾ ਆ ਗਿਆ। ਕਈ ਵਾਰੀ ਕਾਂਗਰਸ ਹਾਈ ਕਮਾਂਡ ਅਜੀਬੋ ਗਰੀਬ ਫੈਸਲੇ ਵੀ ਕਰਦੀ ਹੈ ਤੁਰੰਤ ਵਾਲੇ, ਕਿਉਂਕਿ ਸੁਨੀਲ ਜਾਖੜ ਫੀਲਿੰਗ ਲੈਣ ਲੱਗ ਗਏ ਸੀ ਮੁੱਖ ਮੰਤਰੀ ਦੀ, ਫਿਰ ਰੰਧਾਵੇ ਤੇ ਗੱਲ ਆ ਗਈ ਸੀ, ਸਿੱਧੂ ਤੇ ਵੀ ਗੱਲ ਆ ਗਈ ਸੀ, ਬਣਾਤਾ ਚਰਨਜੀਤ ਸਿੰਘ ਚੰਨੀ ਨੂੰ। ਏਦਾਂ ਹੋ ਸਕਦਾ ਕਿ ਲੋਕ ਸਭਾ ਨਵਜੋਤ ਸਿੰਘ ਸਿੱਧੂ ਦੀ ਅਗਵਾਈ ਦੇ ਵਿੱਚ ਲੜਾਈਆਂ ਜਾਣ, ਉਸ ਤੋਂ ਬਾਅਦ ਫਿਰ ਸਿੱਧੂ ਦੇ ਪਰ ਤੋਲੇ ਜਾਣ ਕਿ ਦਮ ਕਿੰਨਾ ਕੁ ਹੈ। ਹੋ ਸਕਦਾ ਆਉਣ ਵਾਲੇ ਜੋ ਵਿਧਾਨ ਸਭਾ ਚੋਣਾਂ ਹੋਣਗੀਆਂ ਉਹਦੇ ਲਈ ਮੁੱਖ ਮੰਤਰੀ ਦਾ ਇਹਨਾਂ ਨੂੰ ਉਮੀਦਵਾਰ ਵੀ ਬਣਾਇਆ ਜਾਵੇ।
ਦੇਖੋ, ਜਿਹੜੀ ਨਾ ਇੱਕ ਇਹ ਸਪਸ਼ਟ ਜਿਹਾ ਸੰਦੇਸ਼ ਦੇਣ ਦੀ ਕੋਸ਼ਿਸ਼ ਕਰ ਰਿਹਾ ਕਿ ਇਮਾਨਦਾਰੀ ਦਾ, ਇੱਕ ਅਸੂਲਾਂ ਦੀ ਰਾਜਨੀਤੀ ਦਾ ਰਾਹੁਲ ਗਾਂਧੀ। ਤਾਂ ਤੁਸੀਂ ਦੇਖੋ ਵੀ ਜਿਹੜੇ ਹੁਣ ਚਰਨਜੀਤ ਸਿੰਘ ਚੰਨੀ ਆ, ਉਹਨਾਂ ਨੂੰ ਵੀ, ਹਾਂ, ਉਹਨਾਂ ਵੀ ਈਡੀ ਦੇ ਚੱਕਰ ਜਾਂ ਉਹਨਾਂ ਦਾ ਵੀ ਚੱਲਦਾ, ਉਹਨਾਂ ਦੇ ਵੀ ਚੱਕਰ ਚੱਲ ਰਿਹਾ, ਪੰਜਾਬ ਸਰਕਾਰ ਦਾ ਚੱਲਦਾ।
ਇਹ ਫਿੱਟ ਬੈਠਦੇ ਬਿਲਕੁਲ,
ਤੇ ਆ ਜਿਹੜੇ ਬਾਕੀ ਆ ਇਹਨਾਂ ਦਾ ਵੀ, ਇਹ ਵੀ ਹੁਣ ਪ੍ਰਧਾਨ ਸਾਹਿਬ ਦੀ ਆਪਾਂ ਗੱਲ ਕਰ ਲਈਏ, ਵੜਿੰਗ ਸਾਹਿਬ, ਉਹ ਜਿਹੜੀ ਉਹ ਇਸ਼ਾਰਾ ਵੀ ਕਰ ਗਏ, ਗਮਲੇ ਵਾਲੀ ਗੱਲ ਵੀ ਕਰ ਗਏ, ਤੇ ਉਹਨਾਂ ਨੇ ਗੱਲ ਵੀ ਕਹਿਤੀ ਵੀ ਸਮਝੌਤਾ ਕਰਕੇ ਘੁਟਨੇ ਪਰ ਆਏ ਹੋਏ ਲੋਕ। ਉਹ ਸਿੱਧਾ ਸਪਸ਼ਟ ਗੱਲ ਆ, ਕਿਉਂਕਿ ਟਰਾਂਸਪੋਰਟ ਦੇ ਬਾਰੇ ਜਦੋਂ ਭਗਵੰਤ ਸਿੰਘ ਮਾਨ ਨੇ ਬੀੜਾ ਚੱਕਿਆ ਸੀਗਾ ਤੇ ਉਹ ਤੇ ਬਾਅਦ ਕਿਵੇਂ ਉਹ ਤੇ ਬਾਅਦ ਠੰਡਾ ਹੋਇਆ। ਮਨਪ੍ਰੀਤ ਬਾਦਲ ਦਾ ਲਾ ਲਓ, ਮਨਪ੍ਰੀਤ ਬਾਦਲ ਤਾਂ ਚਲੋ ਚਲੀ ਗਏ, ਦੂਏ ਪਾਸੇ ਚਲੇ ਗਏ ਆਪਣਾ ਸਿਸਟਮ ਸੈੱਟ ਕਰਨ ਦੇ ਲਈ, ਤੇ ਪ੍ਰਤਾਪ ਸਿੰਘ ਬਾਜਵੇ ਦਾ ਭਰਾ ਪਹਿਲਾਂ ਹੀ ਬੀਜੇਪੀ ਦੇ ਵਿੱਚ ਆ। ਸੋ ਸਾਰਾ ਜਿਹੜਾ ਸਿਸਟਮ ਆ, ਤੇ ਦੂਜਾ ਰੰਧਾਵਾ ਸਾਹਿਬ ਤੇ ਵੀ ਕਈ ਐਲੀਗੇਸ਼ਨ ਲਾ ਚੁੱਕੇ ਆ ਵਿੰਗੇ ਟੇਢੇ ਤਰੀਕੇ ਦਾ। ਇੱਕੋ ਇੱਕ ਲੀਡਰ ਬਚਦਾ ਕਾਂਗਰਸ ਦੇ ਕੋਲ ਇਸ ਟਾਈਮ ਜਿਹਤੇ ਜਿਹਨੂੰ ਈਡੀ ਆਪਣੇ ਜਾਲ 'ਚ ਨਹੀਂ ਫਸਾ ਸਕਦੀ, ਤੇ ਜਿਹੜਾ ਬੇਦਾਗ ਆ, ਜਿਹਤੇ ਕਰਪਸ਼ਨ ਦਾ ਕੋਈ ਨਹੀਂ, ਜਿਹਨੂੰ ਕੋਈ ਡਰ ਨਹੀਂ, ਜਿਸੇ ਕਰਕੇ ਉਹ ਬੇਬਾਕੀ ਦੇ ਨਾਲ ਚੱਲ ਰਿਹਾ। ਤੇ ਕਾਂਗਰਸ ਦੇ ਕੋਲ ਮੇਰੇ ਹਿਸਾਬ ਦੇ ਵਿੱਚ ਇਸ ਸਮੇਂ ਤੋਂ ਬੈਸਟ ਆਪਸ਼ਨ ਵੀ ਕੋਈ ਨਹੀਂ ਹੈਗੀ, ਇਹ ਜੋ ਮਰਜ਼ੀ ਕਹੀ ਜਾਣ।
ਬਿਲਕੁਲ।